ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਨਿਰੰਜਨ Ninja. ਸੁਣੋ ਫਿਰ ਸੁਣੋ, ਮੈਡਮਾਂ ਨੂੰ, ਮਾਸਟਰਾਂ ਨੂੰ, ਨਰਸਾਂ ਨੂੰ, ਡਾਕਟਰਾਂ ਨੂੰ, ਕਿਸਾਨਾਂ ਨੂੰ, ਜਵਾਨਾਂ ਨੂੰ, ਸਾਇੰਸਦਾਨਾਂ ਨੂੰ, ਵਿਦਵਾਨਾਂ ਨੂੰ, ਮਜ਼ਦੂਰਾਂ ਨੂੰ, ਬੇਰੁਜ਼ਗਾਰਾਂ ਨੂੰ, ਰੇਹੜੀ ਵਾਲੇ ਤੇ ਦੁਕਾਨਦਾਰਾਂ ਨੂੰ, ਬਾਬਿਆਂ ਨੂੰ, ਬੁੜੀਆਂ ਨੂੰ, ਮੁੰਡਿਆਂ ਨੂੰ, ਕੁੜੀਆਂ ਨੂੰ, ਕੰਡਕਟਰਾਂ ਨੂੰ, ਸਵਾਰੀਆਂ ਨੂੰ, ਕਲਾਕਾਰ ਤੇ ਖਿਡਾਰੀਆਂ ਨੂੰ, ਖਿੜਦੇ ਹੋਏ ਚਿਹਰੇ ਚੰਗੀਆਂ ਸੋਚਾਂ ਨੂੰ, ਮੇਰੇ ਦੇਸ਼ ਦੇ ਸਾਰੇ ਕੋਚਾਂ ਨੂੰ, ਖਿੜਦੇ ਹੋਏ ਚਿਹਰੇ ਤੇ ਚੰਗੀਆਂ ਸੋਚਾਂ ਨੂੰ, ਮੇਰੇ ਦੇਸ਼ ਦੇ ਸਾਰੇ ਕੋਚਾਂ ਨੂੰ, ਸਾਰੀਆਂ ਗੱਡੀਆਂ ਦੇ ਡਰਾਈਵਰਾਂ ਨੂੰ, ਮੇਰੇ ਦਿਲ ਦੇ ਰਹਿਬਰਾਂ ਨੂੰ, ਐਂਕਰਾਂ ਨੂੰ, ਪੱਤਰਕਾਰਾਂ ਨੂੰ, ਟੀਵੀ ਦੇ ਸਾਰੇ ਸਟਾਰਾਂ ਨੂੰ, ਪੁਲਿਸ ਨੂੰ ਪਹਿਲਾਂ ਹੀ ਪਤਾ ਹੈ ਕਿ Ninja ਹਰ ਗੱਲ ਬੋਲਦਾ ਸੱਚੀ। ਨਵੇਂ ਸਾਲ ਦੀਆਂ ਮੁਬਾਰਕਾਂ, ਆਇਆ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ।
ਸ਼ੰਟੀ ਬੰਟੀ ਰਿੱਕੀ ਵਿੱਕੀ ਸੋਨੂ ਮੋਨੂ ਕੋਨੂ ਪਿੰਕੀ ਟਿੰਕੀ ਸਿੰਕੀ ਮਿੱਕੀ ਜਿੰਕੀ ਆਲੂ ਲਾਲੂ ਕਿੱਟੂ ਨਿੱਟੂ ਸਿੱਟੂ ਸਿੱਟੂ ਮੈਂ ਬਲਵਿੰਦਰ ਬਿੱਟੂ ਬਿੱਟੂ।
ਕੋਨੂ, ਹਾਂ, ਜਿੰਕੀ, ਹੂੰ, ਸਿੱਟੂ ਸਿੱਟੂ। ਵਾਹ ਵਾਹ, ਬਿੱਟੂ ਬਿੱਟੂ,
ਗੱਲ ਨਹੀਂ ਕਰਦਾ ਕਦੇ ਕੱਚੀ।
ਵਾਹ।
ਨਵੇਂ ਸਾਲ ਦੀਆਂ ਮੁਬਾਰਕਾਂ, ਆਇਆ ਦੋ ਹਜ਼ਾਰ ਪੱਚੀ।
ਪੱਚੀ। ਲੈ ਵੀ ਬਿੱਟੂ ਸਿਆਂ, ਨਵਾਂ ਸਾਲ ਚੜ ਗਿਆ ਤੇ ਪੁਰਾਣਾ ਸਾਲ ਭਾਂਡੇ 'ਚ ਵੜ ਗਿਆ ਹੈ।
ਹੂੰ
ਬੜੀਆਂ ਲੋਕਾਂ ਨੇ ਸਕੀਮਾਂ ਬਣਾਉਣੀਆਂ ਨੇ, ਕਈਆਂ ਦੇ ਦਿਮਾਗਾਂ 'ਚ ਕਿ ਨਵਾਂ ਸਾਲ ਕਿਵੇਂ ਦਾ ਆਊਗਾ, ਕਿਵੇਂ ਦਾ ਰਹੂਗਾ, ਕੀ ਬਣੂਗਾ, ਕਿਸ ਤਰ੍ਹਾਂ ਦਾ ਰਹੂਗਾ।
ਹਾਂ।
ਪਹਿਲੀ ਗੱਲ, ਵਿਦਿਆਰਥੀ ਹਰ ਸਾਲ ਵਾਅਦਾ ਕਰਦੇ ਆ, ਲੈ ਵੀ ਆਪਾਂ ਇੱਕ ਜਨਵਰੀ ਤੋਂ ਪੜ੍ਹਨਾ ਸਟਾਰਟ ਕਰ ਦੇਣਾ।
ਹੂੰ ਹਾਂ,
ਮੈਂ ਕਹਿੰਦਾ ਇੰਨੀ ਪੜ੍ਹਾਈ ਕਰਨੀ ਆ, ਇੰਨੀ ਇੰਨੀ ਪੜ੍ਹਾਈ ਕਰਨੀ ਆ, ਸਾਰੇ ਪੇਜ ਆ ਆ ਕਾਪੀਆਂ ਸਾਰੇ ਪੇਜ ਪੜ੍ਹ ਦੇਣੇ ਆ।
ਹਾਂ, ਹੂੰ
ਮਤਲਬ ਹੀ ਨਹੀਂ ਹੱਥ ਲਾ ਦੇਣ, ਪਰ ਵਾਅਦਾ ਕਰਦੇ ਨੇ।
ਹਾਂ, ਹਾਂ, ਹਾਂ,
ਐਵੇਂ ਸ਼ਰਾਬੀ, ਅਗਲੇ ਸਾਲ ਤੋਂ ਆਪਾਂ ਦਾਰੂ ਪੀਣੀ ਨਹੀਂ, ਛੱਡ ਦੇਣੀ ਆ।
ਇੰਨੀ ਕੁ ਛੱਡ ਦੇਣੀ ਆ।
ਹਾਂ, ਛੱਡ ਦੇਣੀ ਆ।
ਹਾਂ।
ਤੇ ਇੱਕ ਇਹੋ ਜਿਹਾ ਬੰਦਾ ਕਹਿੰਦਾ ਵੀ ਆਪਾਂ ਵਾਅਦਾ ਤਾਂ ਕੀਤਾ ਸੀ, ਪਰ ਅੱਜ ਨਵਾਂ ਸਾਲ ਹੈ ਯਾਰ, ਨਵੇਂ ਸਾਲ ਕਰਕੇ ਪੈਗ ਲਾ ਲਈਏ।
ਹਾਂ, ਇੰਨੀ ਕੁ, ਹਾਂ
ਤੇ ਫੇਰ ਅਗਲੇ ਦਿਨ ਕਹਿੰਦਾ ਵੀ ਜਿਹੜੀ ਕੱਲ ਵਾਲੀ ਬਚੀ ਪਈ ਆ, ਕਾਹਨੂੰ ਘਰੇ ਪ੍ਰੂਫ ਜਿਹਾ ਛੱਡਣਾ, ਘਰ ਵਾਲੀ ਊਈਂ ਝਗੜਾਲੂ ਜੀ ਹੈਗੀ ਆ, ਇਹ ਵੀ ਨਿਬੇੜ ਦਿੰਦੇ ਆ।
ਹਾਂ, ਚੱਲ ਨਿਬੇੜ ਦਿੰਦੇ ਆ। ਹੂੰ
ਇੰਨੇ ਨੂੰ ਤੇਰੇ ਵਰਗਾ ਜਾ ਪਹੁੰਚਦਾ ਤਿੰਨ ਤਰੀਕ ਨੂੰ, ਕਹਿੰਦਾ ਬਈ ਦੇਖ ਮੈਂ ਤੇਰੇ ਕਰਕੇ ਤਾਂ ਆਇਆ ਹੀ ਆ ਯਾਰ।
ਹਾਂ ਹਾਂ
ਉਹ ਕਹਿੰਦਾ ਮੈਂ ਤਾਂ ਛੱਡਤੀ। ਉਹ ਕਹਿੰਦਾ ਕੁਛ ਨਹੀਂ ਹੁੰਦਾ, ਛੱਡਣ ਨੂੰ ਕੀ ਹੈ। ਉਹ ਉਹਦੇ ਨਾਲ ਸ਼ੁਰੂ ਹੋ ਜਾਂਦਾ। ਫਿਰ ਚੌਥਾ ਦਿਨ ਚੜ ਜਾਂਦਾ, ਫਿਰ ਕਹਿੰਦਾ ਛੱਡ ਯਾਰ, ਅਗਲੇ ਸਾਲ ਵੇਖਾਂਗੇ।
ਹਾਂ। ਪਰ ਮੈਂ ਨਾ ਨਵੇਂ ਸਾਲ ਤੇ ਅਖਬਾਰ ਖੋਲਿਆ, ਵਿੱਚ ਖਬਰਾਂ ਹੀ ਖਬਰਾਂ, ਖਬਰਾਂ ਹੀ ਖਬਰਾਂ।
ਨਾ ਉਹ ਜਾ ਯਾਰ, ਤੇ ਖਬਰਾਂ ਹੀ ਨਿਕਲਣੀਆਂ ਸੀ, ਹੋਰ ਕੀ ਗੋਲ ਗੱਪੇ ਨਿਕਲਣੀ ਅਖਬਾਰ ਚੋਂ।
ਉਹ ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਹੈ ਨਵੇਂ ਸਾਲ ਦਾ ਕੈਲੰਡਰ ਵੀ ਨਿਕਲਦਾ ਅਖਬਾਰਾਂ 'ਚ।
ਬਈ ਕੈਲੰਡਰ ਦਾ ਤਾਂ ਮੈਨੂੰ ਪਤਾ ਨਹੀਂ ਨਿਕਲਦਾ, ਪਤਾ ਨਹੀਂ ਨਹੀਂ ਨਿਕਲਦਾ ਹੋਣਾ।
ਹੂੰ ਹੂੰ
ਤੇ ਅਖਬਾਰ ਤਾਂ ਪੜਦਾ ਸਾਡੇ ਪਿੰਡ ਵਾਲਾ ਸੁੱਖੂ ਪ੍ਰਧਾਨ।
ਅੱਛਾ।
ਮੈਂ ਕਹਿੰਦਾ ਜੇ ਅਖਬਾਰ ਛਾਪਣ ਵਾਲੇ ਉਹਨੂੰ ਘਰੇ ਆ ਕੇ ਛਾਪਾ ਮਾਰ ਲੈਣ ਨਾ, ਦਸ ਰੁਪਏ ਰੇਟ ਵਧਾ ਦੇਣਗੇ।
ਹੂੰ
ਜਿਹੜਾ ਅਖਬਾਰ ਸਿੱਟਣ ਵਾਲਾ ਹੁੰਦਾ ਮੁੰਡਾ, ਫਿਰ ਉਹ ਅਖਬਾਰ ਸਿੱਟਣ ਵਾਲਾ ਜੇ ਉਹਨੂੰ ਅਖਬਾਰ ਪੜ੍ਹਦੇ ਨੂੰ ਵੇਖ ਲੇ ਨਾ, ਵੀਹ ਰੁਪਏ ਪ੍ਰਤੀ ਦਿਨ ਦੇ ਵਧਾ ਦੂਗਾ ਉਹਦੇ ਕੱਲੇ ਦੇ।
ਇੰਨੀ ਬੇਰਹਿਮੀ ਨਾਲ ਪੜ੍ਹਦਾ। ਹਾਂ ਹਾਂ, ਅਖਬਾਰ ਪ੍ਰਧਾਨ ਜੀ ਪੁੱਠਾ ਪੈ ਕੇ ਪੜ੍ਹਦਾ।
ਹਾਂ, ਉਹ ਪੈ ਕੇ ਪੜ੍ਹਦਾ, ਭਾਵੇਂ ਲੇਟ ਕੇ ਪੜ੍ਹਦਾ, ਭਾਵੇਂ ਬੈਠ ਕੇ ਪੜ੍ਹਦਾ, ਭਾਵੇਂ ਖੜ ਕੇ ਪੜ੍ਹਦਾ।
ਹੂੰ
ਪਹਿਲਾਂ ਤਾਂ ਉਹ ਸਟਾਰਟ ਕਰਦਾ ਪਤੰਦਰ ਅਖਬਾਰ ਦੇ ਨਾਂ ਤੋਂ, ਟਾਈਟਲ, ਫਿਰ ਉਸ ਤੋਂ ਬਾਅਦ ਬਿਕਰਮੀ ਸੰਮਤ, ਜਿੱਥੇ ਲਿਖਿਆ ਹੁੰਦਾ ਮਿਤੀ, ਪ੍ਰਿੰਟਿੰਗ ਪ੍ਰੈਸ, ਰੇਟ ਸੱਤ ਰੁਪਈਏ, ਫਿਰ ਵੱਡੀਆਂ ਖਬਰਾਂ ਸਾਰੀਆਂ।
ਅੱਛਾ। ਹੂੰ ਹਾਂ,
ਫਿਰ ਇੱਕ ਸਮੱਸਿਆ ਉਹਦੀ ਹੋਰ ਹੈ, ਖਬਰਾਂ ਸੁਣਾਉਂਦਾ ਵੀ ਹੈ ਲੋਕਾਂ ਨੂੰ ਘੇਰ ਘੇਰ ਕੇ।
ਕਿਆ ਬਾਤ ਆ।
ਫਿਰ ਛੋਟੀਆਂ ਖਬਰਾਂ ਜਿਹੜੀਆਂ ਲਿਖੀਆਂ ਹੁੰਦੀਆਂ, ਜਿੱਥੇ ਕਤੂਰੇ ਵਿਕਾਊ, ਡੱਬੀ ਜਿਹਦੇ ਐਡ ਜੀ ਲੱਗੀ ਹੁੰਦੀ, ਕਤੂਰੇ ਵਿਕਾਊ,
ਹੂੰ ਹਾਂ, ਐਡ ਜੀ, ਵਿਆਹਾਂ ਵਾਲੇ ਤਿਉਹਾਰ ਜਾ ਕੇ ਵਿਆਹ ਕੁੜੀ।
ਹਾਂ ਇਸ਼ਤਿਹਾਰ, ਮਨ ਚਾਹਾ ਪਿਆਰ, ਵਾਲਾਂ ਝੜਨ ਦੀ ਸਮੱਸਿਆ, ਉਹ ਪੜ੍ਹਦਾ।
ਹਾਂ
ਫਿਰ ਲਾਸਟ ਦੇ ਵਿੱਚ ਜਾ ਕੇ ਜਿਹੜੀਆਂ ਪਿਛਲੇ ਪੇਜ ਤੇ ਉੱਤੇ ਛੋਟੀਆਂ ਛੋਟੀਆਂ ਹੋਰ ਖਬਰਾਂ ਹੁੰਦੀਆਂ, ਸਾਰੀਆਂ ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ ਕੱਲੀ ਕੱਲੀ ਗੱਲ ਸੁਣਾਉਂਦਾ ਵੀ ਹੈ ਸਾਰਿਆਂ ਨੂੰ।
ਹਾਂ, ਤਕੜੇ ਅਖਬਾਰ ਪ੍ਰੇਮੀ ਲੱਗਦੇ ਨੇ ਮੈਨੂੰ।
ਓਏ ਅਖਬਾਰ ਪ੍ਰੇਮੀ, ਹਾਂ ਉਹ ਤਕੜਾ ਹੈ, ਤਕੜਾ। ਅਖਬਾਰ ਪ੍ਰੇਮੀ ਦੇ ਨਾਲ ਨਾਲ ਉਹ ਵੀ ਵਾਤਾਵਰਨ ਪ੍ਰੇਮੀ ਹੈ।
ਕਦੇ ਕਦੇ ਪ੍ਰਧਾਨ ਜੀ Rashiphal ਨਹੀਂ ਸੁਣਾਉਂਦੇ ਵੀ ਰਾਸ਼ੀਆਂ ਸੁਣਾ ਦਈਏ, ਨਵਾਂ ਸਾਲ ਆ ਗਿਆ, ਕੋਈ ਹੋਈ ਗੱਲ।
ਨਹੀਂ, ਉਹ ਬੰਦਾ ਬੜਾ ਰੰਗੀਲਾ, ਉਹ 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 ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਰੱਖਦਾ। ਰਾਸ਼ੀਆਂ ਤਾਂ ਆਪਾਂ ਸੁਣਾਵਾਂਗੇ ਲਿਖੀਆਂ ਨੇ ਜਿਹੜੀਆਂ।
ਮੈਂ ਵੀ ਕੱਢ ਕੇ ਲਿਆਇਆ ਰਾਸ਼ੀਆਂ ਤਾਂ।
ਅੱਛਾ ਲੈ ਫਿਰ ਆਵੇ ਪਹਿਲੀ Mesh, ਮਾੜਾ ਜਿਹਾ ਇੱਧਰ ਦੇਖ ਹੈਂ, ਰਾਸ Mesh ਰਾਸ਼ੀ ਵਾਲਿਆਂ ਦੀਆਂ ਮੇਖਾਂ ਦੋ ਹਜ਼ਾਰ ਪੱਚੀ 'ਚ ਵੀ ਗੱਡੀਆਂ ਰਹਿਣਗੀਆਂ।
ਹੂੰ ਪਹਿਲੀ ਆਵੇ।
ਜੇ ਮੇਖਾਂ ਨਾ ਗੱਡੀਆਂ ਤਾਂ ਫੱਟੇ ਉਖੜ ਸਕਦੇ ਆ, ਤੇ ਜੇ ਫੱਟੇ ਉਖੜ ਗਏ ਤਾਂ ਉਹੀ ਬੰਦੇ ਕਹਿਣਗੇ ਚੱਕ ਦੋ ਫੱਟੇ, ਚੱਕ ਦੋ ਫੱਟੇ।
ਹਾਂ, ਗੱਲ ਕਰਾਂਗਾ ਮੈਂ Singh ਰਾਸ਼ੀ ਵਾਲਿਆਂ ਦੀ।
ਹਾਂ ਹੂੰ
ਅਖਬਾਰ ਚੋਂ ਕੱਢੀ ਮੈਂ। Singh ਰਾਸ਼ੀ ਵਾਲੇ ਕਿਸੇ ਦੇ ਕੰਮ ਦੇ ਵਿੱਚ Singh ਨਾ ਫਸਾਉਣ, ਹੂੰ ਤੇ ਕਿਤੇ ਲੰਬੀ ਯਾਤਰਾ ਤੇ ਨਾ ਜਾਣ, ਪੈਗ ਨਾ ਲਾਉਣ, ਖੋਰੂ ਨਾ ਪਾਉਣ, ਤੇ ਘਰੇ ਚੁੱਪਚਾਪ ਸਿੱਧਾ ਘਰੇ ਜਾਣ।
ਨਾ ਫਸਾਉਣ, ਚੰਗੀ ਗੱਲ ਹੈ। ਹੂੰ ਹਾਂ ਹਾਂ ਬਿਲਕੁਲ। Tula Tula ਰਾਸ਼ੀ ਵਾਲਿਆਂ ਨੂੰ ਨਾਪ ਤੋਲ ਕੇ ਦੱਸਿਆ ਜਾਂਦਾ ਹੈ ਕਿ ਕਿਸੇ ਦੇ ਨਾਲ ਬਹੁਤਾ ਜ਼ਿਆਦਾ ਐਵੇਂ ਤੁਲ ਨਾ ਫੜਨ, ਛੋਟੀ ਛੋਟੀ ਗੱਲ ਤੇ ਐਵੇਂ ਨਾ ਲੜਨ, ਤੇ ਉਹਨਾਂ ਨੂੰ ਇੱਕ ਸਲਾਹ ਕਿ ਵੋਟਾਂ 'ਚ ਇਸ ਸਾਲ ਜਮਾਂ ਨਾ ਖੜਨ।
ਹੂੰ ਹੂੰ ਮੈਂ ਗੱਲ ਕਰੂੰਗਾ ਧਨ ਰਾਸ਼ੀ ਵਾਲਿਆਂ ਦੀ।
ਹਾਂ
ਆਹ ਲਿਖੀ ਮੈਂ, ਧਨ ਰਾਸ਼ੀ ਵਾਲਿਆਂ ਕੋਲੇ ਧਨ ਆਊਗਾ ਤਾਂ ਜ਼ਰੂਰ, ਪਰ ਬਚੂਗਾ ਨਹੀਂ।
ਹਾਂ, ਰੁਕੂਗਾ ਨਹੀਂ। ਹੂੰ ਕਿਉਂ?
ਹੂੰ ਰੁਕੂਗਾ ਨਹੀਂ। ਮਹਿੰਗਾਈ ਉਹ ਇੰਨੀ ਹੋ ਗਈ, ਧੰਨ ਧੰਨ ਕਰਾਈ ਪਈ ਹੈ।
ਵੀ ਪਹਿਲਾਂ ਹੀ ਧੰਨ ਧੰਨ ਕਰਾਈ ਜਾਂਦੀ ਏ। Kumbh ਰਾਸ਼ੀ ਵਾਲੇ Kumbh ਕਰਨੀ ਨੀਂਦ 'ਚ ਸੁੱਤੇ ਰਹਿਣਗੇ ਤੇ ਇਹੀ ਕਹਿਣਗੇ ਕਿ ਕਿਹੜਾ Kumbh ਦਾ ਮੇਲਾ ਹੈ, ਨਵਾਂ ਸਾਲ ਤਾਂ ਹਰ ਸਾਲ ਆਉਣਾ ਹੀ ਹੈ, ਸੌਂ ਜਾਓ ਤੁਸੀਂ ਵੀ, ਗੁੱਡ ਨਾਈਟ ਵੀਰੇ।
ਹੂੰ ਗੱਲ ਕਰਾਂਗੇ vrish ਰਾਸ਼ੀ ਵਾਲਿਆਂ ਦੀ।
ਹਾਂ
vrish ਰਾਸ਼ੀ ਵਾਲੇ ਸਾਵਧਾਨ ਰਹਿਣ, ਐਵੇਂ ਸਾਵਧਾਨ ਨਾ ਖੜੇ ਰਹਿਣ।
ਅੱਛਾ, ਵੀ ਕੀ ਪ੍ਰੇਅਰ ਕਰਾਉਣ ਲੱਗਿਆ ਤੂੰ ਸਾਹਿਬ ਦਾ?
ਹਾਂ, ਨਾ ਬ੍ਰੇਕ ਹੋਣ ਨਹੀਂ ਲੱਗਿਆ, ਸਾਵਧਾਨ ਨਾ ਖੜੇ ਰਹਿਣ, ਵਿਸ਼ਰਾਮ ਵੀ ਹੋ ਜਾਣ ਭਾਈ, ਤੇ ਵਿਸ਼ਰਾਮ ਹੋ ਜਾਣ, ਕਸਰਤ ਜ਼ਰੂਰ ਕਰਨ, ਪਰ ਘਰ ਵਾਲੀਆਂ ਤੋਂ ਜ਼ਰੂਰ ਡਰਨ।
ਹਾਂ ਅੱਛਾ, ਵੀ ਵਿਸ਼ਰਾਮ ਵੀ ਹੋ ਜਾਣ। ਹਾਂ ਹਾਂ ਹਾਂ, ਜ਼ਰੂਰ ਡਰਨ।
ਹੂੰ
ਇਹ ਚੰਗੀ ਗੱਲ ਕਹਿਤੀ। Kark, ਇਹਨਾਂ ਨੂੰ ਕੋਈ ਨਹੀਂ ਪੈਂਦਾ ਫਰਕ, ਹੈਨਾ? ਪ੍ਰੇਮੀ ਜਨ ਮਿਲਾ ਪਾਊਗਾ?
ਹੂੰ
ਨਹੀਂ ਹਟਦੇ ਇਹ ਬੰਦੇ। ਜਦੋਂ ਪ੍ਰੇਮਿਕਾ ਨੇ ਸਾਰੇ ਪੈਸੇ ਖਰਵਾਤੇ, ਖਰਚ ਕਰਵਾਤੇ, ਖਾਲੀ ਜੇਬ ਕਰਾਤੀ, ਤੇ ਪ੍ਰੇਮੀ ਫਿਰ ਭੁੱਬਾ ਮਾਰ ਮਾਰ ਕੇ ਰੋਊਗਾ ਤੇ ਫਿਰ ਗੀਤ ਇਹੋ ਜਿਹੇ ਵੱਜਣਗੇ, ਬੈਠਾ ਡੋਲੀ ਵਾਲੀ ਕਾਰ ਕੋਲ ਰੋਈ ਜਾਨਾ ਵੇ ਮੇਰੇ ਵਿਆਹ ਦੀ ਮੂਵੀ 'ਚ।
ਹਾਂ ਹੂੰ ਮੈਂ ਗੱਲ ਕਰ ਰਿਹਾ ਹੁਣ ਅਹਿਮ ਰਾਸ਼ੀ kanya ਰਾਸ਼ੀ ਵਾਲਿਆਂ ਦੀ। kanya ਲਈ ਥੋੜੀ ਅਹਿਮ ਸਲਾਹ ਦਿੱਤੀ ਜਾਂਦੀ ਹੈ kanya ਨੂੰ ਵੀ ਵਿਚੋਲੇ ਤੇ ਇਤਬਾਰ ਨਹੀਂ ਕਰਨਾ, ਘਰਦਿਆਂ ਦੀ ਮਰਜ਼ੀ ਤੋਂ ਬਗੈਰ ਵਿਆਹ ਨਹੀਂ ਕਰਾਉਣਾ।
ਪੱਕੀ ਗੱਲ ਹੈ।
ਜਿਹੜੇ ਹੁੰਦੇ ਨੇ ਵਿਚੋਲੇ ਵਿੱਚ ਰੱਖਦੇ ਨੇ ਓਲੇ, ਤਾਂ ਹੀ ਹੁੰਦੇ ਨੇ ਬੜੇ ਘਚੋਲੇ ਮਚੋਲੇ।
ਹਾਂ ਹਾਂ, ਕਚੋਲੇ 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 ਮਚੋਲੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਗੱਡੀ ਅਸਮਾਨੀ ਚੜੀ ਰਹੇਗੀ। ਉਹ ਕਹਿੰਦੇ ਉਹਨਾਂ ਦੇ ਕਿ ਗੁੱਡੀ ਵਾਂਗੂ ਅੱਜ ਮੈਨੂੰ ਸੱਜਣਾ ਉਡਾਈ ਜਾ, ਉਡਾਈ ਜਾ, ਉਡਾਈ ਜਾ।
ਕਿਆ ਬਾਤ ਹੈ। ਕਿਆ ਗੱਲ ਕਰਾਂਗੇ ਮਕਰ ਰਾਸ਼ੀ ਵਾਲਿਆਂ ਦੀ।
ਹਾਂ
ਮਕਰ ਰਾਸ਼ੀ ਵਾਲਿਆਂ ਦੇ ਵਿਗੜੇ ਸੰਬੰਧ ਠੀਕ ਰਹਿਣਗੇ।
ਹਾਂ, ਹੂੰ ਹੂੰ।
ਲੋਕ ਕੀ ਕਹਿਣਗੇ ਕੀ ਨਹੀਂ ਕਹਿਣਗੇ ਇਹ ਤਾਂ ਲੋਕਾਂ ਨੂੰ ਪਤਾ ਹੋਊਗਾ ਵੀ ਉਹ ਕੀ ਕਹਿਣਗੇ।
ਰਾਸ਼ੀ ਮੀਨ, ਦੋ ਹਜ਼ਾਰ ਪੱਚੀ ਸਾਲ ਦਾ ਠੀਕ ਰਹੂਗਾ ਸੀਨ, ਕੁਝ ਮਿੱਠਾ ਤੇ ਕੁਝ ਨਮਕੀਨ, ਤੇ ਤੁਸੀਂ ਸਾਰੇ ਹਾਸਿਆਂ ਦੀ ਵਜਾਓ ਬੀਨ ਟੀ।
ਹਾਂ ਹੂੰ ਬੀਨ ਪੀ।